ਗੁਰਦੁਆਰਾ ਸਿੰਘ ਸਭਾ ਅਰਬਨ ਅਸਟੇਟ ਦੀ ਕਮੇਟੀ ਵੱਲੋਂ ਪ੍ਰਧਾਨ ਲਵਲੀ ਵਾਲੀਆ ਦੀ ਅਗਵਾਈ ਵਿੱਚ ਸਮੂਹ ਸੰਗਤਾਂ ਤੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਲਈ ਰਾਹਤ ਸਮੱਗਰੀ ਇਕੱਠੀ ਕਰਕੇ ਭੇਜੀ ਗਈ। ਇਸ ਮੌਕੇ ਲਵਲੀ ਵਾਲੀਆ ਨੇ ਕਿਹਾ ਕਿ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਲੋਕਾਂ ਲਈ ਆਉਣ ਵਾਲੇ ਸਮੇਂ ਵਿੱਚ ਵੀ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਵੱਧ ਤੋਂ ਵੱਧ ਮਦਦ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਇਹ ਜੋ ਪੰਜਾਬ ਤੇ ਮੁਸੀਬਤ ਆਈ ਹੈ, ਉਸ ਮੁਸੀਬਤ ਨਾਲ ਪੂਰਾ ਪੰਜਾਬ ਮਿਲ ਜੁਲ ਕੇ ਸਾਹਮਣਾ ਕਰੇਗਾ ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਪੀੜਤ ਪਰਿਵਾਰ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦੇਵੇਗਾ। ਉਨ੍ਹਾਂ ਹੋਰਨਾਂ ਸੰਗਤਾਂ ਨੂੰ ਵੀ ਇਸ ਮੁਸ਼ਕਲ ਦੀ ਘੜੀ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਅੱਗੇ ਆਉਣ ਦਾ ਸੁਨੇਹਾ ਦਿੱਤਾ। ਇਸ ਮੌਕੇ ਤੇ ਸ਼ਰਨਜੀਤ ਸਿੰਘ ਰਾਣਾ, ਸਰਪੰਚ ਜਗਤਾਰ ਸਿੰਘ, ਐਸਪੀ ਸਿੰਘ ਤੋਂ ਇਲਾਵਾ ਹੋਰ ਸੰਗਤਾਂ ਵੀ ਮੌਜੂਦ ਸਨ।
ਤੇ ਅੱਜ ਸਮੁੱਚੀ ਅਰਬਨ ਅਸਟੇਟ ਵੱਲੋਂ, ਜਿਹੜੀ ਗੁਰਦੁਆਰਾ ਸਿੰਘ ਸਭਾ ਕਮੇਟੀ ਵੱਲੋਂ ਹੜ੍ਹ ਪੀੜਤ ਰਾਹਤਾਂ ਲਈ ਜਿਹੜਾ ਪਿਛਲੇ ਦਿਨੀ ਫੰਡ ਸ਼ੁਰੂ ਕੀਤਾ ਸੀਗਾ, ਜਿਹੜਾ ਸਾਡਾ ਇੱਕ ਲੱਖ ਤੋਂ ਉੱਪਰ ਪਹੁੰਚ ਗਿਆ ਔਰ ਰਸਦ ਜਿਹੜੀ ਆ ਪ- ਬੜੀ ਵੱਡੀ ਗਿਣਤੀ ਸ- ਸੰਗਤਾਂ ਲੈ ਕੇ ਆ ਰਹੀਆਂ ਨੇ। ਜੋ ਜੋ ਸਮਾਨ ਅਸੀਂ ਇਹ ਜਿੰਨਾ ਵੀ ਸਮਾਨ ਹੈ ਖਾਲਸਾ ਏਡ ਵਾਲਿਆਂ ਨੂੰ ਦੇਣਾ, ਉਹਨਾਂ ਦੀ ਜੋ ਰਿਕੁਆਇਰਮੈਂਟ ਆ ਰਹੀ ਆ ਵੀ ਅਸੀਂ ਦਵਾਈਆਂ ਚਾਹੀਦੀਆਂ, ਟੁੱਥਪੇਸਟ, ਟਾਰਚਾਂ, ਤਰਪਾਲਾਂ, ਬਿਸਤਰੇ ਔਰ ਜਿਹੜਾ ਖਾਣ ਦਾ ਸਮਾਨ ਆ ਜਿੰਨਾ ਵੀ ਰੋਜ਼ਮੱਰਾ ਦਾ, ਉਹ ਲੈ ਕੇ ਸੰਗਤਾਂ ਆ ਰਹੀਆਂ। ਉਹ ਅਸੀਂ ਲੈ ਕੇ ਅੱਜ ਜਿਹੜਾ ਆ ਹੁਣ ਅਸੀਂ ਚੱਲੇ ਆ। ਉਹਨਾਂ ਨਾਲ ਗੱਲ ਹੋਈ ਆ, ਉਹ ਸਾਡੀ ਵੇਟ ਕਰਦੇ ਨੇ, ਕਹਿੰਦੇ ਵੀ ਆ ਕੇ ਇਹ ਸਮਾਨ ਦੇ ਦਿਓ। ਅਸੀਂ ਉਹਨਾਂ ਕੋਲ ਪਰਟੀਕੂਲਰ ਜਿਹੜਾ ਉਹਨਾਂ ਕੋਲ ਸਿਸਟਮ ਆ, ਇੱਕ ਸੈਟਅਪ ਆ, ਜਿੱਥੇ ਜਿੱਥੇ ਜੋ ਚੀਜ਼ ਚਾਹੀਦੀ ਉਹ ਲੈ ਕੇ ਜਾਂਦੇ ਨੇ ਔਰ ਸੰਗਤਾਂ 'ਚ ਬੜਾ ਉਤਸ਼ਾਹ ਆ। ਔਰ ਇਸ ਤੋਂ ਬਾਅਦ ਇਹ ਸਾਡਾ ਕੰਟੀਨਿਊਸ ਇਹ ਅੱਗੇ ਜਦ ਤੱਕ ਇਹ ਹੜ੍ਹ ਪੀੜਤ ਦਾ ਜਿਹੜਾ ਮਸਲਾ ਪੂਰਾ ਹੱਲ ਨਹੀਂ ਹੁੰਦਾ, ਇਸ ਤਰ੍ਹਾਂ ਹੀ ਇਹ ਰਿਲੀਫ ਫੰਡ ਚੱਲਦਾ ਰਹੇਗਾ। ਔਰ ਸੰਗਤਾਂ ਨੂੰ ਬੇਨਤੀ ਹੈ, ਜਿਹੜੀਆਂ ਵਿਦੇਸ਼ ਔਰ ਵਿਦੇਸ਼ 'ਚ ਬੈਠੀਆਂ ਨੇ, ਸਾਡਾ ਇਹ ਪ੍ਰੋਗਰਾਮ ਦੇ ਦੇਖ ਰਹੀਆਂ ਨੇ ਇਹਦੇ ਵਿੱਚ, ਤੇ ਇਹ ਉਹਨਾਂ ਨੂੰ ਬੇਨਤੀ ਹੈ ਵੀ ਸਾਡੇ ਗੁਰੂ ਘਰ ਦੇ ਜਿਹੜੇ ਆ ਅ, ਖਾਤੇ ਦੇ ਵਿੱਚ ਜਿਹੜਾ ਆ ਪੈਸੇ ਪਾ ਸਕਦੇ ਨੇ ਤੇ ਡਾਇਰੈਕਟ ਸਿੱਧਾ ਵੀ ਭੇਜ ਸਕਦੇ ਨੇ, ਸਮਾਨ ਵੀ ਭੇਜ ਸਕਦੇ ਨੇ। ਸੋ ਕਰ ਫਿਰ ਅਸੀਂ ਇਸ ਦੁੱਖ ਦੀ ਘੜੀ 'ਚ ਜੋ ਪੰਜਾਬ ਦੇ ਉੱਤੇ ਕੁਦਰਤੀ ਔਰ ਮੈਨ ਮੇਡ ਜਿਹੜਾ ਸਾਡਾ ਫਲੱਡ ਇੱਥੇ ਆਇਆ, ਇਹ ਇਹਨੂੰ ਸਾਹਮਣਾ ਕਰਨ ਦੇ ਲਈ ਜਿਹੜਾ ਆ ਪੂਰਾ ਜਿਹੜਾ ਇਸ ਪੰਜਾਬ ਆ ਉਹ ਇਕਜੁੱਟ ਹੋ ਕੇ ਲੱਗਾ ਆ ਔਰ ਜਿ- ਜਿਹਦਾ ਜਿਹਦਾ ਵੀ ਘਰ ਆ ਔਰ ਇਸ ਤਰ੍ਹਾਂ ਲੱਗ ਰਿਹਾ ਵੀ ਉਹ ਵਧੀਆ ਉਹਨਾਂ ਨੂੰ ਜਿੰਨੇ ਪੈ- ਉਹਨਾਂ ਦੇ ਆਪਣੇ ਪੁਰਾਣੇ ਸੀਗੇ, ਉਦੋਂ ਵਧੀਆ ਘਰ ਉਹਨਾਂ ਦੇ ਬਣ ਕੇ ਜਿਹੜੇ ਆ ਉਹ
ਜਿੱਦਾਂ ਜਿੱਦਾਂ ਸਰ, ਜਿੱਦਾਂ ਹਾਂ ਉੱਥੇ ਇੱਕ ਹੋਰ ਵੀ ਜਿਹੜੇ ਰਾਹਤ ਸਮੱਗਰੀ ਉੱਥੇ ਪਹੁੰਚ ਰਹੀ ਹੈ ਜਿੱਦਾਂ ਹੜ੍ਹ ਪੀੜਤਾਂ ਲਈ, ਉਹ ਤਾਂ ਕਹਿੰਦੇ ਵੀ ਜਿੱਦਾਂ ਹੁਣ ਲਈ ਸਾਡੀ ਹੈਲਪ ਕਰੋ, ਜਦੋਂ ਬਾਅਦ ਵਿੱਚ ਕੀ- ਕੀ ਉਹਨਾਂ ਦੀ ਹੈਲਪ ਹੋ ਸਕਦੀ ਹੈ ਜਿਨ੍ਹਾਂ ਦਾ ਇੰਨਾ ਨੁਕਸਾਨ ਹੋ ਜਾਂ ਪਸ਼ੂ ਰੁੜ ਗਏ ਜਾਂ ਕੁਛ ਖੇਤ ਜ਼ਮੀਨ?
ਇਹਦੇ ਇਹਦੇ ਸਬੰਧ ਦੇ ਵਿੱਚ ਅਸੀਂ ਸਮੁੱਚੀ ਕਮੇਟੀ ਵਿੱਚ ਰਾਣਾ ਜੀ, ਸ਼ਰਨਜੀਤ ਜੀ, ਕਹਿੰਦੇ ਜਗਤਾਰ ਜੀ, ਪਰਮਾਰ ਸਾਹਿਬ ਸਾਰੇ ਬੈਠੇ ਆ। ਅਸੀਂ ਇੱਕ ਫੰਡ ਜਿਹੜਾ ਕ੍ਰੀਏਟ ਕੀਤਾ ਆ, ਬਾਹਰੋਂ ਵੀ ਪੈਸੇ ਸਾਡੇ ਕੋਲ ਆਉਣੇ ਆ, ਉਹ ਅਸੀਂ in kinds of diesel, in kind of ਉਹਨਾਂ ਨੂੰ ਗਾਈਆਂ ਭਾਵੇਂ ਲੈ ਕੇ ਦਈਏ ਜਾਂ ਉੱਥੇ ਕਿਸੇ ਨੂੰ ਸੀਮੈਂਟ ਬਜਰੀ ਦਿੱਤਾ ਚਾਹੀਦਾ ਆ। ਔਰ ਇਹ ਸਾਡਾ ਕਮੇਟੀ ਮੈਂਬਰ ਦੇ ਬੜਾ ਬਹੁਤ ਵਧੀਆ ਸੁਝਾਅ ਦਿੱਤੇ ਆ। ਅਸੀਂ ਉਹ ਇਸ ਤਰ੍ਹਾਂ ਉਹਨਾਂ ਨੂੰ ਪੂਰਾ ਪ੍ਰੋਪਰ ਜਿਹੜਾ ਜ- ਜਿੰਨਾ ਜਿੰਨੇ ਜੋਗੇ ਹੈਗੇ ਸਮਰੱਥਾ ਰੱਖਦੇ ਆ, ਜਿੰਨੇ ਪੈਸੇ ਨਾ ਹੋਇਆ, ਅਸੀਂ ਉਹ ਜ਼ਰੂਰ ਕਹਿੰਦੇ ਕਰਾਂਗੇ। ਇਹ ਨਹੀਂ ਹੈ ਵੀ ਉਹ ਅੱਜ ਦਾ ਸਮੱਗਰੀ ਦੇ ਸਮਾਨ ਦੇ ਕੇ ਅਸੀਂ ਬਸ ਕਰ ਦਈਏ। ਉਸ ਵੇਲੇ ਵੀ ਡੀਜ਼ਲ ਚਾਹੀਦਾ, ਜੇਸੀਬੀ ਲਈ ਕਹਿੰਦੇ ਅ, ਅ, ਪੈਸੇ ਚਾਹੀਦੇ ਨੇ, ਉਹ ਅਸੀਂ ਹਰ ਤਰੀਕੇ ਨਾਲ ਮਦਦ ਕਰਾਂਗੇ। ਸਮੁੱਚੀ ਕਮੇਟੀ ਕੱਲੀ ਕੱਲੀ ਜਿਹੜੀ ਹੈ ਇਹ ਕੰਮ ਕਰੇ।